NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੇਸ਼ ਪ੍ਰੇਮ ਦਾ ਇਜ਼ਹਾਰ ਕਰਨ ਦੇ ਲਈ ਤਿਰੰਗਾ ਯਾਤਰਾ ਇੱਕ ਬਹੁਤ ਹੀ ਅੱਛਾ ਕਦਮ ਹੈ। ਜਿਸ ਤਰ੍ਹਾਂ ਅਸੀਂ ਦੇਸ਼ ਪ੍ਰੇਮ ਦਾ ਇਜ਼ਹਾਰ ਕਰਦੇ ਹਾਂ, ਤਿਰੰਗਾ ਯਾਤਰਾ ਸਾਨੂੰ ਆਪਣੇ ਦੇਸ਼ ਦੇ ਨਾਲ ਜੋੜਨ ਲਈ ਪ੍ਰੇਰਨਾ ਵੀ ਦਿੰਦੀ ਹੈ ਤੇ ਦੇਸ਼ ਪ੍ਰੇਮ ਦਿਲਾਂ ਦੇ ਵਿੱਚ ਹੋਣਾ ਚਾਹੀਦਾ ਹੈ। ਦੇਸ਼ ਲਈ ਮਰ ਮਿਟਣ ਦਾ ਜਜ਼ਬਾ ਸਾਡੇ ਵਿੱਚ ਹੋਣਾ ਚਾਹੀਦਾ ਹੈ ਤੇ ਤਿਰੰਗਾ ਯਾਤਰਾ ਦਾ ਉਦੇਸ਼ ਕਿ ਅਸੀਂ ਜਿਹੜੇ ਸੁੱਤੇ ਪਏ ਨੇ, ਉਹਨਾਂ ਨੂੰ ਵੀ ਜਗਾਈਏ। ਜੈ ਹਿੰਦ।
ਜੈ ਹਿੰਦ, ਜੈ ਭਾਰਤ। ਕੱਲ੍ਹ ਤਿਰੰਗਾ ਯਾਤਰਾ ਜਿਹੜੀ ਨਿਕਲ ਰਹੀ ਹੈ ਨਵੇਂ ਸ਼ਹਿਰ ਦੇ ਵਿੱਚ, ਇਹਦੇ ਵਿੱਚ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਨਵੇਂ ਸ਼ਹਿਰ 'ਚ ਸਭ ਤੋਂ ਵੱਧ ਤੋਂ ਵੱਧ ਦੁਕਾਨਦਾਰ, ਸਾਰੇ ਲੋਕ ਪਹੁੰਚਣ ਬਾਰਾਦਰੀ ਗਾਰਡਨ ਦੇ ਵਿੱਚ ਔਰ ਤਿਰੰਗਾ ਯਾਤਰਾ ਨੂੰ ਕਾਮਯਾਬ ਕਰੋ। ਜੈ।
ਮੈਂ ਬਹਾਲ ਚੰਦ ਅਰੋੜਾ, ਸਮਾਜ ਸੇਵਕ, ਸ਼ਹੀਦ ਭਗਤ ਸਿੰਘ ਨਗਰ, ਨਵਾਂਸ਼ਹਿਰ। ਮੈਂ ਆਪਣੇ ਸਭੀ ਸ਼ਹਿਰ ਵਾਸੀਆਂ ਨੂੰ ਇੱਕ ਅਪੀਲ ਕਰਦਾ, ਜੋ ਕੱਲ੍ਹ 5 ਵਜੇ 12 ਦਰੀ ਤੋਂ, ਹਾਂਜੀ, ਤਿਰੰਗਾ ਮਾਰਚ ਕੱਢਿਆ ਜਾ ਰਿਹਾ ਹੈ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਵੱਧ ਚੜ੍ਹ ਕੇ ਉੱਥੇ ਹਿੱਸਾ ਲਓ ਔਰ ਇਸ ਤਿਰੰਗਾ ਮਾਰਚ ਨੂੰ ਕਾਮਯਾਬ ਕਰੋ। ਇੰਨਾ ਕਹਿੰਦਾ ਹੋਇਆ, ਜੈ ਹਿੰਦ।
ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਆ ਦੇਖੋ ਬਾਬਾ ਜੀ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਦੀ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਕਿਸਾਨ ਮੁਲਾਜ਼ਮ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ!
ਲਾ ਦੋ, ਲਾ ਦੋ ਹੋਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਨਵਾਂ ਮੁੰਡਾ ਹਜੇ। ਹੋਰ ਚਾਹੀਦਾ। ਚਲੋ ਹੁਣ ਕੁਰਸੀ ਦੀ ਬਾਂਹ ਜਿਹੜੀ ਥੱਲੇ ਨਹੀਂ ਰਹਿਣੀ ਚਾਹੀਦੀ। ਵਰਕਰ ਯੂਨਿਟੀ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਮੋਦੀ ਸਰਕਾਰ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
9 ਤਰੀਕ, 9 जुलाई को क्या होगा? 9 जुलाई को क्या होगा? कौन करेगा?
हम करेंगे।
ਹੌਲੀ ਜਿਹਾ, ਹੌਲੀ ਜਿਹਾ, ਹੌਲੀ ਜਿਹਾ। कौन करेगा?
हम करेंगे।
कौन करेगा?
हम करेंगे।
ਵਰਕਰ ਯੂਨਿਟੀ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਭੈਣਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ।
ਉਹਨਾਂ ਤੋਂ ਬਾਅਦ ਚਰਨਜੀਤ ਸਿੰਘ ਦੌਲਤਪੁਰ ਤਿਆਰ ਰਹਿਣ।
ਚਰਨਜੀਤ ਤੋਂ ਪਹਿਲਾਂ ਚਰਨਜੀਤ, ਅਮਰਜੀਤ ਨੂੰ ਬੁਲਾਉਣਾ।
ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਮੰਡਲ ਤੇ ਅੱਜ ਦੇ ਇਸ ਮੌਕੇ ਇਕੱਤਰ ਭੈਣੋ, ਭਰਾਵੋ, ਮੁਲਾਜ਼ਮੋ, ਗੰਭੀਰ ਸੰਕਟ ਵਿੱਚੋਂ ਦੇਸ਼ ਗੁਜ਼ਰ ਰਿਹਾ, ਲੋਕ ਗੁਜ਼ਰ ਰਹੇ ਆ। ਸਮੱਸਿਆਵਾਂ ਸਾਡੀਆਂ ਦਾ ਵਾਧਾ ਲਗਾਤਾਰ ਹੋਇਆ। ਜਦ ਦੀ ਸਰਕਾਰ ਬਣੀ ਹੈ, ਔਰ ਜਦ ਦੇ ਆਪਾਂ ਮੁਲਾਜ਼ਮ ਹੈ, ਕਿਸਾਨ, ਮਜ਼ਦੂਰ ਹੈ, ਸਾਡੀਆਂ ਮੰਗਾਂ ਤੇ, ਮੰਗਾਂ ਦਾ ਕੋਈ ਹੱਲ ਨਹੀਂ ਹੋਇਆ। ਹੁਣ ਹਾਲਤ ਇੱਥੇ ਖੜ੍ਹੀ ਹੈ ਜ਼ਿੰਮੇਵਾਰੀ ਦੀ। ਐਮਐਲਏ ਤੇ ਐਮਪੀ ਦੀ ਡਿਊਟੀ ਕੀ ਹੈ? ਐਮਐਲਏ ਤੇ ਐਮਪੀ ਤੁਹਾਡੇ ਵਿਧਾਇਕ ਹੈ, ਲੋਕਾਂ ਦੇ ਵਿਧਾਇਕ ਹੈ। ਜਿਹੜੇ ਐਮਪੀ ਆ ਪਾਰਲੀਮੈਂਟ ਦੇ ਵਿੱਚ, ਉਹ ਨੀਤੀ ਬਣਾਉਂਦੇ ਆ, ਕਿਸਾਨ ਨੂੰ ਕੀ ਦੇਣਾ, ਮਜ਼ਦੂਰ ਨੂੰ ਕੀ ਦੇਣਾ, ਮੁਲਾਜ਼ਮ ਨੂੰ ਕੀ ਦੇਣਾ ਤੇ ਆਮ ਲੋਕਾਂ ਨੂੰ ਕੀ ਦੇਣਾ। ਤੇ ਇਹਦੇ ਉਲਟ ਇਹਨਾਂ ਦਾ ਹੋਣਾ ਕੀ ਹੈ? ਜੇ ਤਾਂ ਲੋਕ ਪੱਖੀ ਸਰਕਾਰ ਹੋਏਗੀ ਤੇ ਤੁਹਾਡੇ ਪੱਖ ਵਿੱਚ ਨੀਤੀਆਂ ਬਣਨਗੀਆਂ। ਐਮਐਲਏ ਜਿਹੜੇ ਆ, ਉਹ ਚੰਡੀਗੜ੍ਹ ਬੈਠ ਕੇ ਪੰਜਾਬ ਦੇ ਲੋਕਾਂ ਦੀ ਕਿਸਮਤ ਦਾ ਫੈਸਲਾ ਕਰਦੇ ਆ। ਆਪਾਂ ਕਈ ਵਾਰੀ ਇਹਨਾਂ ਨੂੰ ਅਣਗੌਲੇ ਕਰ ਦਿੰਦੇ ਹਾਂ, ਇਹਨਾਂ ਦੀ ਕਲਮ ਦੇ ਨਾਲ ਹੀ ਜੋ ਹੋਣਾ ਹੈ। ਔਰ ਤੁਹਾਡੀ ਤਨਖਾਹ ਵਧਣੀ ਚਾਹੀਦੀ ਕਿ ਨਹੀਂ ਵਧਣੀ ਚਾਹੀਦੀ, ਇਹ ਉਹਨਾਂ ਨੇ ਤੈਅ ਕਰਨਾ ਹੈ। ਪਰ ਐਮਐਲਏ ਤੇ ਐਮਪੀ ਆਪਣੀ ਤਨਖਾਹ ਪਤਾ ਨਹੀਂ ਕਿੰਨੀ ਵਾਰੀ ਵਧਾ ਗਏ। ਇਹ ਵੀ ਵਧਾ ਗਏ ਝਾੜੂ ਵਾਲੇ।
ਹੁਣ ਮੈਂ ਇਹਦੇ ਲਈ ਕਿਹੜਾ ਵਰਡ ਯੂਜ਼ ਕਰਾਂ? ਜਦ ਤੱਕ ਇਹਨਾਂ ਦੇ ਹੱਥਾਂ 'ਚੋਂ ਅਸੀਂ ਆਪਣਾ ਜਿਹੜਾ ਦੇਸ਼ ਛੁਡਾ ਨਹੀਂ ਲੈਣਾ, ਉਦੋਂ ਤੱਕ ਸਾਡੇ ਹੱਕ ਦੀ ਕੋਈ ਗੱਲ ਕਿਸੇ ਨੇ ਨਹੀਂ ਕਰਨੀ। ਇਸ ਕਰਕੇ ਸਾਨੂੰ ਹਮਲਾ ਮਾਰਨਾ ਪੈਣਾ ਆ, ਤਕੜੇ ਹੋਣਾ ਪੈਣਾ ਆ ਇਹਨਾਂ ਸਰਕਾਰਾਂ ਦੇ ਨਾਲ ਲੜਨ ਦੇ ਲਈ। ਜੇਕਰ ਅਸੀਂ ਤਕੜੇ ਹੋਵਾਂਗੇ, ਅਸੀਂ ਸਰੀਰਕ ਤੌਰ ਤੇ, ਅਸੀਂ ਦਿਮਾਗੀ ਤੌਰ ਤੇ, ਸਿਆਸੀ ਤੌਰ ਤੇ ਅਸੀਂ ਤਕੜੇ ਹੋਵਾਂਗੇ, ਤਾਂ ਹੀ ਅਸੀਂ ਇਹਨਾਂ ਨੂੰ ਨੱਥ ਪਾਵਾਂਗੇ। ਇਸ ਕਰਕੇ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਐਂਡ ਤੇ ਫਿਰ ਇਹੀ ਕਹੂੰਗੀ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਇਆ ਕਰੋ ਤੇ ਧਰਨੇ ਮੁਜ਼ਾਹਰਿਆਂ ਵਿੱਚ ਸ਼ਮੂਲੀਅਤ ਕਰਿਆ ਕਰੋ। ਇਹ ਜਿਹੜੀ 20 ਤਰੀਕ ਦੀ ਕਾਲ ਸੀਗੀ, ਕੌਮੀ ਲੈਵਲ ਤੇ ਵੀ ਹੜਤਾਲ ਕੀਤੀ, ਇਹਨਾਂ ਨੇ ਇਹਨਾਂ ਦੇ ਪਿੱਛੋਂ ਡਾਂਗ ਚੜ ਗਈ ਕਿ ਤੁਸੀਂ ਜਿਹੜੀ ਇਹ ਹੜਤਾਲ ਹੈ 20 ਤਰੀਕ ਦੀ ਵਾਪਸ ਲਓ। ਇਹ ਜਿਹੜੀਆਂ ਜਥੇਬੰਦੀਆਂ ਸਰਕਾਰਾਂ ਦੀਆਂ ਪਿੱਠੂ ਆ ਨਾ, ਇਹਨਾਂ ਨੇ 20 ਤਰੀਕ ਦੀ ਹੜਤਾਲ ਵਾਪਸ ਲੈ ਲਈ। ਤੇ ਇੱਥੇ ਫਿਰ ਸਾਡੀ ਜਥੇਬੰਦੀ ਜਿਹੜੀ ਇਫਟੂ ਆ, ਡੈਮੋਕ੍ਰੈਟਿਕ ਨੇ ਫੈਸਲਾ ਕੀਤਾ ਕਿ ਅਸੀਂ ਜਿਹੜਾ ਆ 20 ਤਰੀਕ ਨੂੰ ਪ੍ਰੋਟੈਸਟ ਨੈਸ਼ਨਲ ਹੜਤਾਲ ਦੇ ਮਿਲ ਕੇ ਮਨਾਵਾਂਗੇ, ਪਰ ਅਸੀਂ ਕੋਈ ਹੜਤਾਲ ਕੈਂਸਲ ਨਹੀਂ ਕਰਾਂਗੇ, ਅਸੀਂ ਜ਼ਰੂਰ ਮਨਾਵਾਂਗੇ, ਪ੍ਰੋਟੈਸਟ ਕਰਾਂਗੇ। ਵੀ ਇੰਨੀ ਮਿਲੀ ਆ। ਇਹ ਸਾਨੂੰ ਸਮਝਣਾ ਪੈਣਾ ਔਰ ਸਾਨੂੰ ਸਿਆਸੀ ਤੌਰ ਤੇ ਸਿਆਣੇ ਹੋਣਾ ਪੈਣਾ। ਜਦੋਂ ਤੱਕ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ, ਉਦੋਂ ਤੱਕ ਸਾਡਾ ਜਿਹੜਾ ਸ਼ੋਸ਼ਣ ਆ, ਸਰਕਾਰਾਂ ਤਾਂ ਹਾਈ ਲੈਵਲ ਤੇ ਕਰਦੀਆਂ ਹੀ ਆ, ਤੇ ਜਿਹੜੇ ਸਰਕਾਰਾਂ ਦੇ ਪਿੱਠੂ ਆ, ਉਹ ਉਸ ਤੋਂ ਵੀ ਵੱਧ ਕੇ ਸਾਡਾ ਸ਼ੋਸ਼ਣ ਕਰਦੀਆਂ ਆ। ਇਸ ਸ਼ੋਸ਼ਣ ਨੂੰ ਬੰਦ ਕਰਨ ਦੇ ਲਈ ਸਾਨੂੰ ਡੰਡਿਆਂ ਦੇ ਵਿੱਚ ਝੰਡੇ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।